Bhardwaj Sarjeevan Kumar, government contractor, ਤਿੰਨ ਸੌ ਪੰਜਾਹ ਨੈਸ਼ਨਲ ਕਲੋਨੀ ਭਾਮੀਆਂ ਕਲਾਂ ਲੁਧਿਆਣਾ ਰਹਿੰਦਾ।
ਇੱਧਰੋਂ ਇੱਧਰੋਂ ਭਰ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਛੱਡ ਦੇ, ਛੱਡ ਦੇ। ਅੱਛਾ ਜੀ।
ਸਾਡੇ ਜਿਹੜੀ ਇੱਕ ਨੰਬਰ ਪਹਿਲੀ ਕੋਠੀ ਹੈ, ਉਹ ਬੰਦੇ ਚਿੱਟਾ ਵੇਚਦੇ ਆ। ਉਹਨੂੰ ਕਿਹਾ ਗੱਡੀ ਸਾਈਡ ਤੇ ਕਰ ਲਓ, ਠੀਕ ਹੈ। ਉਹਨੇ ਮੇਰੇ ਮੇਰੇ ਬੇਟੇ ਦੇ ਸਿਰ ਦੇ ਵਿੱਚ, ਮੇਰੀ ਬੇਟੀ,
ਅੱਛਾ ਜੀ।
ਉਹ ਕੁੜੀ ਐਮ ਬੀ ਏ ਹੈ, ਸਕਾਲਰ ਹੈ, ਉਹਦੇ ਮਤਲਬ ਉਹਨੇ ਮੇਰੇ ਮੈਨੂੰ ਬਚਾਉਣ ਲਈ ਆਪਣਾ ਹੱਥ ਕੀਤਾ, ਉਹਦਾ ਹੱਥ ਵੀ ਕੱਟਦਾ।
ਥਾਪੜ ਅੰਦਰ ਜਾ ਤੂੰ, ਅੰਦਰ ਜਾ, ਅੰਦਰ ਇੱਕ ਕੋਈ ਗੱਲ ਨਹੀਂ।
ਤੇ ਜਦੋਂ ਤਿੰਨ ਸੌ ਪੰਜਾਹ ਨੈਸ਼ਨਲ ਕਲੋਨੀ ਭਾਮੀਆਂ ਕਲਾਂ ਲੁਧਿਆਣਾ।
ਕਿਹੜੀ ਕਿਹੜੀ ਜ- ਕਿਹੜੀ ਜਗ੍ਹਾ ਦਾ ਮਾਮਲਾ?
ਅੱਛਾ।
ਅਸੀਂ ਅ, ਅ, ਸਾਡੇ ਕੋਲ ਪੁਲਿਸ ਦੀ ਰਿਕਾਰਡਿੰਗ ਵੀ ਆ, ਉਹ ਤੋਂ ਪੈਸੇ ਲੈ ਕੇ ਜਾਂਦੀ ਹੈ। ਅਸੀਂ ਦੇ ਦਾਂਗੇ। ਅਸੀਂ ਡੀਵੀਆਰ ਆਪਣੀ ਲਗਵਾ ਲਈ, ਪੁਲਿਸ ਨੂੰ ਨਹੀਂ ਦੇਵਾਂਗੇ, ਲੇਕਿਨ ਵੀਡੀਓ ਦੇ ਦਾਂਗੇ।
ਤੁਹਾਡੇ ਸੀ ਤੁਹਾਡੇ ਕੋਲ ਪੂਰੀ ਸੀਸੀਟੀਵੀ ਹੈਗੀ ਆ ਪੂਰੀ?
ਪੂਰੀ ਲੜਾਈ ਦੀ ਸਾਰੀ ਸਾਰੀ ਫੁਟੇਜ ਹੈਗੀ ਹੈ।
ਸਭ ਕੁਝ ਹੈਗਾ। ਹਾਂ, ਅਸੀਂ ਦੇ ਦਾਂਗੇ ਮੀਡੀਆ ਨੂੰ, don't worry.
ਠੀਕ ਹੈ। ਚਾਹੁੰਦੇ ਕਿਉਂ?
ਅਗਰ ਸਾਡੀ ਗਲਤੀ ਹੈ, ਅਸੀਂ ਕੀ ਕਹਿੰਦੇ ਯਾਰ, ਅਸੀਂ ਇੱਕ ਅਗਰ ਕੋਈ ਚਿੱਟਾ ਲੈਣਾ ਤਾਂ ਨਾ ਵੇਚੇ, ਵੇਚੇ ਨਾ ਵੇਚੇ, ਅਸੀਂ ਤਾਂ ਡਰਦੇ ਆ ਵੀ ਕੋਈ ਵੇਚੇ ਨਾ ਵੇਚੇ, ਅਸੀਂ ਹੱਥ ਜੋੜਦੇ ਆ।
ਸਾਨੂੰ
ਅਸੀਂ ਯਾਰ ਆਪਣੇ ਬੱਚੇ ਪਾਲਣੇ, ਅਸੀਂ ਕੁਝ ਨਹੀਂ ਲੈਣ ਦੇਣਾ, ਪਰ ਬਟ ਉਹ ਵਹੀਕਲ ਤਾਂ ਕਿਸੇ ਨੇ ਲੰਘਣਾ, ਉਹ ਤੋਂ ਸਾਈਡ ਤੇ ਲਾਵੇ। ਸਾਡੀ ਤਾਂ ਆਹੀ ਲੜਾਈ ਹੈ,
ਮਾਂ ਬੰਦੇ ਚੱਕੋ।
ਠੀਕ ਹੈ ਨਾ? ਵਹੀਕਲ ਤਾਂ ਸੱਜੇ ਖੱਬੇ ਲਾਣ ਇਹ।
ਮੈਂ ਕੀ ਮੈਂ ਮੈਂ ਕੀ ਮੈਂ ਬੰਦੇ ਚਾਰੇ ਚੱਕੋ ਨੇ ਚਾਹੀਦਾ। ਮੈਂ ਕੀ ਮੈਂ ਮੈਂ ਕੀ ਮੈਂ ਮੈਂ ਕੀ ਕੀਤਾ ਵਾ ਆ ਮੈਂ
ਕਰ ਸਕਦੇ ਆ।
ਨਹੀਂ ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਕੀ ਕਹਿੰਦੀ ਹੈ?
ਯਾਰ ਪੁਲਿਸ ਕੁਝ ਨਹੀਂ ਕਰਦੀ, ਛੱਡੋ ਫਿਰ। ਪੁਲਿਸ ਦੀ ਬਕਵਾਸ, ਪੁਲਿਸ ਕੁਝ ਨਹੀਂ। ਪੁਲਿਸ ਕੌਣ ਹੈ ਤੁਸੀਂ ਨਹੀਂ ਜਾਣਦੇ? ਤੁਸੀਂ ਮੀਡੀਆ 'ਚ ਹੈ, ਤੁਸੀਂ ਚੌਵੀ ਘੰਟੇ ਪੁਲਿਸ ਨਾਲ ਰਹਿੰਦੇ ਆ।
ਤੇ ਸਰ
ਮੇਰੀ ਸਾਰਾ ਟੱਬਰ ਮੇਰੇ ਤੋਂ ਇਲਾਵਾ।
ਤੁਹਾਡੇ ਸੱ- ਤੁਹਾਡੇ ਸੱਟ ਕਿੱਦਾਂ ਲੱਗੀ?
ਯਾਰ ਵੀਡੀਓ ਦਿਖਾ ਦਾਂਗੇ ਸਵੇਰੇ, ਚਲਾ ਦਿਓ।
ਕੀ ਹੋਇਆ, ਕੀ ਹੋਇਆ ਕਿ ਤੁਹਾਡੇ ਸੱਟ ਕਿੱਦਾਂ ਲੱਗੀ?
ਯਾਰ ਮੈਂ ਕਿਹਾ ਗੱਡੀ ਸਾਈਡ ਤੇ ਕਰ ਲਓ, ਉਹਨੇ ਮੇਰੇ ਮੇਰੇ ਬੇਟੇ ਦੇ, ਆਪਾਂ ਘਰ ਦੇ ਤਿੰਨ ਮੈਂਬਰ ਫੱਟੜ ਕਰਦੇ ਯਾਰ, ਐਡੀ ਕਿਹੜੀ ਹਨੇਰੀ ਆ ਗਈ?
ਅੱਛਾ।
ਗੱਡੀ ਸਾਈਡ ਕਰਨੀ ਕਿਹੜੀ ਗੱਲ ਹੈ? ਅਗਰ ਆ ਵੀਹ ਤੀਹ ਫੁੱਟ ਦੀ ਗਲੀ ਹੈ, ਉਹ ਆਮ ਕਲੋਨੀ ਵੀਹ ਫੁੱਟ ਦੀ ਗਲੀ ਹੁੰਦੀ, ਸਾਡੀ ਕਲੋਨੀ ਤੀਹ ਫੁੱਟ ਦੀ ਗਲੀ ਹੈ। ਜੇ ਉਹਦੇ 'ਚ ਵੀ ਗੱਡੀਆਂ ਖੜੀਆਂ ਹੋਣ ਔਰ ਫੇਰ ਲੰਘਣ ਨੂੰ ਰਸਤਾ ਨਾ ਹੋਵੇ, ਯਾਰ ਕਿੱਦਾਂ ਲੱਗ ਸਕਦਾ?
ਕਿੰਨੇ ਕਿੰਨੇ ਬੰਦੇ ਸੀਗੇ ਜੀ ਉਹ?
ਤੁਸੀਂ ਵੀਡੀਓ ਦੇਖ ਲਓ ਸਵੇਰੇ।
ਤੇ ਸਰ ਪੁਲਿਸ ਪੁਲਿਸ ਨੂੰ
ਕਿੰਨੇ ਬੰਦੇ? ਫਿਰ ਵੀ
ਫੇਰ ਵੀ ਦੱਸ ਦਿਓ।
ਸਾਰਾ ਪਤਾ ਕਿ ਨਸ਼ਾ ਵਿਕਦਾ ਉੱਥੇ?
ਕਿੰਨੇ ਬੰਦੇ ਸੀਗੇ? ਫਿਰ ਵੀ ਕਿੰਨੇ ਬੰਦੇ ਸੀਗੇ?
ਹਾਂ ਬਿਲਕੁਲ, ਪੁਲਿਸ ਨੂੰ ਸਾਰਾ ਪਤਾ ਹੈ, ਪੁਲਿਸ ਉੱਤੇ ਆਂਦੀ ਹੈ।
ਪੁਲਿਸ ਨੂੰ ਸਾਰਾ ਪਤਾ। ਉਹ ਕਹਿੰਦੇ ਅਸੀਂ ਐਸਐਚਓ ਨੂੰ ਪੈਸੇ ਦਿੰਨੇ ਆ, ਅਸੀਂ ਮਹੀਨਾ ਦਿੰਨੇ ਆ ਐਸਐਚਓ ਨੂੰ। ਸਾਡੇ ਕੁਛ ਨਹੀਂ ਪੁਲਿਸ ਨੇ ਕੁਛ ਕਰ ਸਕਦੀ ਸਾਡੇ। ਪੁਲਿਸ ਨਹੀਂ ਸਾਤੇ ਡਰਦੀ ਹੈ, ਕਹਿੰਦੇ ਪੁਲਿਸ ਸਾਤੇ ਡਰਦੀ ਹੈ।
ਛੱਡ ਯਾਰ।
ਉਹ ਪੰਜੇ ਬੰਦੇ ਚਿੱਟਾ ਵੇਚਦੇ ਆ, ਵਿੱਚ ਉਹਨਾਂ ਦੀਆਂ ਜਨਾਨੀਆਂ, ਵਿੱਚ ਉਹਨਾਂ ਦੇ ਮੁੰਡੇ।
ਕੀ ਨਾਮ ਹੈ? ਕੀ ਨਾਮ ਹੈ?
ਰਵ- ਇੱਕ ਰਵਿੰਦਰ ਹੈ, ਇੱਕ ਰਾਣਾ ਹੈ।
ਭਾਮੀਆਂ ਕਲਾਂ ਦਾ ਰਹਿਣ ਵਾਲਾ ਜੀ।
ਜੀ ਸਰ। ਅੱਛਾ, ਕੀ ਹੋਇਆ ਅੱਜ?
ਵੀਰ ਜੀ, ਅੱਜ ਕੀ ਹੋਇਆ, ਮੇਰੀ ਗੱਡੀ ਘਰ ਦੇ ਮੂਹਰੇ ਪਾਰਕ ਕੀਤੀ ਹੋਈ ਸੀ ਸਾਈਡ 'ਤੇ। ਮੇਰੇ ਰਿਸ਼ਤੇਦਾਰ ਆਏ ਸੀ, ਇੱਕ ਗੱਡੀ ਉਹਨਾਂ ਦੀ ਸੀ, ਠੀਕ ਹੈ ਜੀ, ਉਹ ਵੀ ਮੇਰੇ ਘਰ ਦੇ ਦਰਵਾਜ਼ੇ ਦੇ ਉੱਪਰ, ਜਿਵੇਂ ਕਿ ਗੇਟ ਦੇ ਮੂਹਰੇ ਆਪਾਂ ਆਮ ਪਾਰਕਿੰਗ ਕਰਦੇ ਹਾਂ, ਉੱਦਾਂ ਹੀ ਕੀਤੀ ਹੋਈ ਹੈ, ਠੀਕ ਹੈ ਜੀ। ਉਹ ਜਿਹੜੀ ਇਹਨਾਂ ਦੀ ਗੱਡੀ ਹੈ, ਮੈਂ ਗੱਡੀ ਲੰਘਣ ਦੀ ਜਗ੍ਹਾ ਛੱਡ ਕੇ ਹੀ ਗੱਡੀ ਲਗਾਈ ਸੀ। ਇਹਨਾਂ ਦੀ ਗੱਡੀ ਕ੍ਰੋਸ ਵੀ ਕਰ ਗਈ ਹੈ ਵਿਦ ਸੀਸੀਟੀਵੀ ਰਿਕਾਰਡ। ਮੈਂ ਗੱਲ ਕਰ ਰਿਹਾ, ਜੋ ਗੱਲ ਕਰ ਰਿਹਾ ਉਹ ਸੱਚੀ ਕਰ ਰਿਹਾ, ਸੀਸੀਟੀਵੀ ਰਿਕਾਰਡ ਹੈ। ਇਹਨਾਂ ਦੀ ਗੱਡੀ ਲੰਘ ਗਈ ਹੈ ਜੀ। ਇਹਨਾਂ ਦੀ ਡਰਿੰਕ ਕੀਤੀ ਹੋਈ ਹੈ ਜੀ। ਜਿਹੜਾ ਸੰਜੇ ਬੰਦਾ ਵਾ, ਇਹ ਗੱਡੀ ਡਰਾਈਵ ਕਰ ਰਿਹਾ ਸੀਗਾ ਸੰਜੇ।
ਠੀਕ ਹੈ ਜੀ। ਇਹ ਡਰਾਈਵ ਕਰ ਰਿਹਾ ਸੀ, ਇਹ ਮੇਰੀ ਮੰਮੀ ਨੂੰ ਮਾੜਾ ਚੰਗਾ ਬੋਲਿਆ। ਮੈਂ ਸ਼ਬਦ ਕੈਮਰੇ ਮੂਹਰੇ ਬਿਆਨ ਨਹੀਂ ਕਰ ਸਕਦਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇਹਨਾਂ ਨੇ ਮੇਰੀ ਮੰਮੀ ਨੂੰ ਬਹੁਤ ਫਾਲਤੂ ਬੋਲਿਆ। ਮੈਂ ਕੋਠੇ 'ਤੇ ਖੜ੍ਹਾ ਸੀ, ਮੈਂ ਕਿਹਾ ਅੰਕਲ ਜੀ ਤੁਸੀਂ ਚਲੇ ਜਾਓ, ਠੀਕ ਹੈ।
ਠੀਕ ਹੈ।
ਇਹ ਗਏ ਨਹੀਂ।
ਅੱਛਾ ਜੀ,
ਮੈਂ ਥੱਲੇ ਆਇਆ, ਠੀਕ ਹੈ, ਇਹਨਾਂ ਦੇ ਲੇਡੀਜ਼ ਆ ਕੇ ਸਾਡੇ ਦਰਵਾਜ਼ੇ ਦੇ ਅੱਗੇ ਆ ਕੇ ਬਹਿਸ ਕਰਨ ਲੱਗ ਗਏ। ਪਹਿਲਾਂ ਤਾਂ ਚਲੋ ਜੀ ਜਿਵੇਂ ਆਪਾਂ ਹੁੰਦਾ ਵਾ, ਮਤਲਬ ਇਹਨਾਂ ਨੂੰ ਚੁੱਪ ਕਰਾਇਆ ਜਾਂ ਕੁਝ ਵੀ, ਇਹ ਚੁੱਪ ਨਹੀਂ ਕੀਤੇ। ਇਹਨਾਂ ਦਾ ਮੁੰਡਾ ਅੰਦਰੋਂ ਗੰਡਾਸੀ ਕੱਢ ਕੇ ਲਿਆਇਆ, ਪਹਿਲਾਂ ਉਹਨੇ ਗੰਡਾਸੀ ਮਾਰੀ ਮੇਰੇ, ਆਹ ਦੇਖੋ, ਆਹ ਦੇਖੋ ਜੀ, ਠੀਕ ਹੈ
ਕਿੱਥੇ ਗੱਲ ਨਹੀਂ ਛੱਡ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਜੀ। ਗੰਡਾਸੀ ਮਾਰ ਕੇ ਭੱਜ ਗਿਆ। ਜਦ ਨੂੰ ਮੇਰਾ ਭਰਾ ਬਾਹਰ ਆਇਆ, ਜਦ ਨੂੰ ਮੈਂ ਵੀ ਕੁਛ ਆਪਦਾ ਲੈ ਕੇ ਆਇਆ ਸੋਟਾ ਬਾਹਰੋਂ, ਠੀਕ ਹੈ, ਅੰਦਰੋਂ।
ਅੱਛਾ ਜੀ,
ਮੈਂ ਆਪਦੇ ਘਰ ਦੇ ਗੇਟ ਮੂਹਰੇ ਲੈ ਕੇ ਖੜ੍ਹ ਗਿਆ ਕਿ ਜੇ ਹੁਣ ਗਲ ਪੈਣਗੇ ਤਾਂ ਫਿਰ ਜੀ ਦੇਖੋ ਬਰਾਬਰ ਲੜਾਈ ਤਾਂ ਹੋਊਗੀ, ਠੀਕ ਹੈ ਜੀ।
ਠੀਕ ਹੈ।
ਮੈਂ ਸਾਈਡ 'ਤੇ ਰੱਖ ਕੇ ਖੜ੍ਹ ਗਿਆ, ਪਰ ਇਹ ਫੇਰ ਵਾਧਾ ਕਰਨ ਵਾਸਤੇ ਤਿੰਨ ਚਾਰ ਜਣੇ ਆਏ ਨੇ। ਇਹਨਾਂ ਦੇ ਸਾਰਿਆਂ ਦੇ ਹੱਥ ਡਾਂਗਾ ਸੋਟੇ ਸੀਗੇ, ਇਹਨਾਂ ਮੇਰੀ ਗੱਡੀ ਵੀ ਭੰਨੀ ਹੈ, ਠੀਕ ਹੈ ਜੀ। ਫਿਰ ਆਪਸੀ ਜਿਹੜਾ ਸਾਡਾ ਟਕਰਾਅ ਹੋਇਆ।
ਸਰ, ਪਹਿਲੇ ਵੀ ਕਹਿੰਦੇ ਅਣਬਣ ਹੋਈ ਸੀ ਤੁਹਾਡੇ ਦੋਵਾਂ ਦੀ?
ਸਾਡੀ ਅਣਬਣ ਜੀ, ਮੇਰਾ ਕਿਸੇ ਪ੍ਰਾਪਰਟੀ ਨੂੰ ਲੈ ਕੇ ਰੌਲਾ, ਉਹਦੇ ਵਿੱਚ ਵੱਧ ਇੰਟਰਫੇਅਰ ਵੱਧ ਕਰਦੇ ਆ ਜੀ, ਠੀਕ ਹੈ। ਉਹਨੂੰ ਲੈ ਕੇ ਪਹਿਲਾਂ ਵੀ ਇਹਨਾਂ ਨੇ ਬਹਿਸਬਾਜ਼ੀ ਮੇਰੇ ਨਾਲ ਕੀਤੀ ਸੀ। ਚਲੋ ਜੀ, ਉਹ ਜੋ ਵੀ ਹੈ ਸਾਹਮਣੇ ਆ ਜਾਏਗਾ, ਪਰ ਸੀ ਸੀ ਟੀ ਵੀ ਰਿਕਾਰਡ ਹੈ।
ਅੱਛਾ, ਉਹ ਕਹਿ ਰਹੇ ਨੇ ਕਿ ਤੁਸੀਂ ਅਹ, ਨਸ਼ਾ ਵੇਚਦੇ ਹੋ।
ਬੜਾ ਵੱਡਾ ਆਰੋਪ ਲਗਾ ਰਹੇ ਨੇ,
ਹਾਂਜੀ,
ਉਹ ਤੁਹਾਡੇ ਉੱਤੇ ਨਸ਼ਾ ਤਸਕਰੀ ਦਾ ਆਰੋਪ ਲਗਾ ਰਹੇ ਨੇ।
ਕਹਿੰਦੇ ਨਸ਼ਾ ਵੇਚਦੇ ਨੇ।
ਨਹੀਂ ਜੀ, ਇੱਦਾਂ ਦਾ ਕੋਈ ਨਹੀਂ। ਜੇ ਸਾਹਮਣੇ ਲਿਆ ਸਕਦੇ ਇਹਨਾਂ ਕੋਲ ਕੋਈ ਪ੍ਰੂਫ ਆ ਤਾਂ ਦੱਸ ਦੇਣ।
ਕੀ ਕੀ
ਮੈਂ ਤਾਂ ਆਪਦਾ ਕੰਮ 'ਤੇ ਜਾਂਦਾ ਵਾਂ, ਕੋਈ ਨਸ਼ਾ ਨਹੀਂ ਵੇਚਦੇ, ਕੋਈ ਕੁਛ ਨਹੀਂ। ਮੇਰਾ ਮੈਡੀਕਲ ਕਰਾਇਆ ਜਾਵੇ, ਇਹਨਾਂ ਦੀ ਦਾਰੂ ਪੀਤੀ ਹੋਈ ਹੈ।
ਕਾਹਦਾ ਕੰਮ ਕਾਹਦਾ ਕੰਮ ਕਰਦੇ ਭਾਜੀ?
ਨਹੀਂ ਨਹੀਂ, ਉਹ ਕਹਿੰਦੇ ਤੁਸੀਂ ਨਸ਼ਾ ਵੇਚਦੇ ਹੋ, ਚਿੱਟਾ ਵੇਚਦੇ ਹੋ।
ਕਾਹਦਾ ਕੰਮ ਕਰਦੇ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਸਾਹਮਣੇ।
ਇਹ ਹਰ ਵਾਰੀ ਧਮਕੀਆਂ ਦਿੰਦੇ ਜੀ, ਹਰ ਵਾਰ ਇੱਦਾਂ ਕਹਿੰਦੇ ਏਦਾਂ ਅਸੀਂ ਤੈਨੂੰ ਏਦਾਂ ਹੀ ਫਸਾਵਾਂਗੇ, ਅਸੀਂ ਏਦਾਂ ਹੀ ਫਸਾਵਾਂਗੇ।
ਇਹ ਹਰ ਵਾਰ ਧਮਕੀਆਂ ਦਿੰਦੇ ਆ ਇਹ ਮੇਰੇ ਤੇ, ਮੇਰੀ ਪ੍ਰਾਪਰਟੀ ਲੈ ਕੇ ਫਸਾਉਣ ਦੇ। ਹੁਣ ਵੀ ਇਹਨਾਂ ਨੇ ਬਿਆਨ ਉੱਥੇ ਕੀਤਾ ਸੀ ਵੀ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਚੀਜ਼ 'ਚ ਫਸਾਵਾਂਗੇ, ਠੀਕ ਹੈ ਜੀ।
ਹਾਂ, ਉਹਦੇ ਵੀ ਅੰਦਰ ਬਹੁਤ ਜ਼ਿਆਦਾ ਬੋਲ ਰਹੀ ਸੀ ਲੇਡੀ।
ਪਹਿਲਾਂ ਵੀ ਇਹਨਾਂ ਨੇ ਕੀਤਾ ਵਾ ਕੁਛ ਇੱਦਾਂ ਦਾ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਇਮੀਗ੍ਰੇਸ਼ਨ ਆਫਿਸ 'ਚ ਕੰਮ ਕਰਦਾ ਜੀ।
ਠੀਕ ਹੈ।
ਹਾਂ, ਮੈਂ ਨੌਕਰੀ ਹੈ, ਮੈਂ ਨਾਮ ਮੈਂਸ਼ਨ ਨਹੀਂ ਕਰਾਂਗਾ, ਠੀਕ ਹੈ ਜੀ। ਪਰ ਮੈਂ ਕੰਮ ਕਰਦਾ, ਆਪਦਾ ਕੰਮ 'ਤੇ ਜਾਂਦਾ, ਕੰਮ ਤੋਂ ਆਉਂਦਾ ਵਾਂ। ਮੈਂ ਕਿਸੇ ਨਾਲ ਵਾਧਾ ਘਾਟਾ ਨਹੀਂ ਕੀਤਾ ਗੁਆਂਢ ਦੇ ਵਿੱਚ, ਨਾ ਮੈਂ ਕਰਾਂਗਾ। ਪਰ ਮੇਰੇ ਨਾਲ ਅੱਜ ਹੱਦੋਂ ਵੱਧ ਮੇਰੀ ਮਾਂ ਨੂੰ ਬੋਲਿਆ ਗਿਆ, ਤਾਂ ਲੜਾਈ ਦਾ ਕਾਰਨ ਇਹ ਰਿਹਾ।
ਪੁਰਾਣੀ ਰੰਜਿਸ਼ ਹੀ ਕਹਿ ਸਕਦੇ ਆਪਾਂ।
ਪੰਜਾਬ ਪੁਰਾਣੀ ਰੰਜਿਸ਼ ਜੀ, ਪ੍ਰਾਪਰਟੀ ਨੂੰ ਲੈ ਕੇ ਰੰਜਿਸ਼ ਹੈਗੀ ਹੈ ਜੀ।
ਤੁਹਾਡੇ ਵੀ ਸੱਟਾਂ ਲੱਗੀਆਂ?